ਤੇ ਮੈਂ ਪਹਿਲੇ ਦਿਨ ਗਿਆ, ਉਹਨਾਂ ਨੇ ਆ ਸ਼ਰਟਾਂ ਸ਼ੁਰਟਾਂ ਰੱਖੀਆਂ, ਮੇਰਾ ਮੇਕਅਪ ਮੁਕਅਪ ਕਰਤਾ। ਮੈਂ ਬਾਈ ਕੋਲੇ ਜਾ ਵੜਿਆ ਵੈਂਟੀ 'ਚ। ਮੈਂ ਕਿਹਾ, ਬਾਈ ਜੀ, ਇਹਨਾਂ ਨੇ ਤਾਂ ਮੈਨੂੰ ਸੋਹਣਾ ਹੀ ਬਹੁਤ ਬਣਾਤਾ।
ਇਹ ਇਹ ਵਿਚਾਰਾ ਕਦੇ ਚਾਕੂ ਛੁਰੀਆਂ ਪਊਏ ਕੂ ਲਿਪਾਂ ਚੋਂ ਬਾਹਰ ਹੀ ਨਹੀਂ ਸੀ ਨਿਕਲਦਾ, ਇਹਨੂੰ ਰੋਲ ਹੋ ਜਾਂਦੇ ਸੀ।
ਦੇਖੋ, ਕਿਰਦਾਰ ਕਿਰਦਾਰ ਹੀ ਹੁੰਦਾ, ਛੋਟਾ ਵੱਡਾ ਤਾਂ ਕੁਝ ਹੁੰਦਾ ਨਹੀਂ। ਜੇ ਮੈਂ ਛੋਟੇ ਕਿਰਦਾਰ ਕਰਦਾ ਸੀ ਤੇ ਮੈਂ ਉਸਤਾਦ ਜੀ ਨੂੰ ਮਿਲਿਆ, ਬਾਈ ਨੂੰ ਮਿਲਿਆ, ਹਨਾ? ਤੇ ਉਹ ਛੋਟੇ ਕਿਰਦਾਰਾਂ ਨੇ ਕਰਕੇ ਬਾਈ ਨੇ ਵੱਡਾ ਕਿਰਦਾਰ ਕਰ।
ਡੈਫੀਨੇਟ ਲੈ ਕੇ ਆਵਾਂਗੇ ਅਸੀਂ। ਪ੍ਰਿੰਸ ਹੱਸਦਾ ਵਾ, ਪ੍ਰਿੰਸ ਨੂੰ ਪਤਾ ਬਹੁਤ ਕੁਝ ਚੀਜ਼ਾਂ ਲੈ ਕੇ ਆਉਣੀਆਂ ਆਪਾਂ, ਹਲੇ ਤਾਂ ਆਪਾਂ ਸ਼ੁਰੂ ਹੋਏ ਆ।
ਮੈਂ ਅਸਲ 'ਚ ਨਾ ਇਹ ਫਿਲਮ ਦਾ ਮੇਰੇ ਲਈ ਕੁਛ ਅੱਡ ਹੀ ਮਾਹੌਲ ਰਿਹਾ ਵੀ ਮੈਂ ਵਾਰਨਿੰਗ ਹੋਰ ਸਾਰੇ ਰੰਗ ਰੁੰਗ ਮੇਰਾ ਕਾਲਾ ਉਵੇਂ ਹੁੰਦਾ ਸੀ, ਤੇ ਮੈਂ ਪਹਿਲੇ ਦਿਨ ਗਿਆ, ਉਹਨਾਂ ਨੇ ਆ ਸ਼ਰਟਾਂ ਸ਼ੁਰਟਾਂ ਰੱਖੀਆਂ, ਮੇਰਾ ਮੇਕਅਪ ਮੁਕਅਪ ਕਰਤਾ। ਮੈਂ ਬਾਈ ਕੋਲੇ ਜਾ ਵੜਿਆ ਵੈਂਟੀ 'ਚ। ਮੈਂ ਕਿਹਾ, ਬਾਈ ਜੀ, ਇਹਨਾਂ ਨੇ ਤਾਂ ਮੈਨੂੰ ਸੋਹਣਾ ਹੀ ਬਹੁਤ ਬਣਾਤਾ, ਵੀ ਠੀਕ ਆ ਇਹ? ਕਹਿੰਦੇ, ਨਹੀਂ, ਐਤਕੀ ਤੂੰ ਦੇਖੀ ਤੇਰਾ ਮਾਹੌਲ ਵੀ ਤੈਨੂੰ ਤੂੰ ਤੇ ਜਿਹੜਾ ਤੇਰਾ ਚੱਲਦਾ ਆਉਂਦਾ, ਤੂੰ ਵਾਰਨਿੰਗ ਕਰਦਾ, ਕ੍ਰਿਮੀਨਲ ਕੀਤੀ, ਚੇਤਾ ਸਿੰਘ ਕੀਤੀ, ਇਹ ਤੇਰਾ ਅਲੱਗ ਜ਼ੋਨ ਹੋਊਗਾ। ਪਰ ਮੈਨੂੰ ਅੱਜ ਦੇਖ ਕੇ ਸੱਚੀ ਹੀ ਲੱਗਿਆ ਵੀ
ਇਹ ਇਹ ਵਿਚਾਰਾ ਕਦੇ ਚਾਕੂ ਛੁਰੀਆਂ ਪਊਏ ਕੂ ਲਿਪਾਂ ਚੋਂ ਬਾਹਰ ਹੀ ਨਹੀਂ ਸੀ ਨਿਕਲਦਾ, ਇਹਨੂੰ ਰੋਲ ਹੋ ਜਾਂਦੇ ਸੀ।
ਇਹਦੇ ਨਾਲ ਇੱਕ ਹੋਰ ਪੈਟਰਨ, ਇੱਕ ਹੋਰ ਮਾਹੌਲ ਉਹ ਆ ਗਿਆ ਔਰ ਮਜ਼ਾ ਆਊ। ਦੇਖੋ, ਕਿਰਦਾਰ ਕਿਰਦਾਰ ਹੀ ਹੁੰਦਾ, ਛੋਟਾ ਵੱਡਾ ਤਾਂ ਕੁਝ ਹੁੰਦਾ ਨਹੀਂ। ਜੇ ਮੈਂ ਛੋਟੇ ਕਿਰਦਾਰ ਕਰਦਾ ਸੀ ਤੇ ਮੈਂ ਉਸਤਾਦ ਜੀ ਨੂੰ ਮਿਲਿਆ, ਬਾਈ ਨੂੰ ਮਿਲਿਆ, ਹਨਾ? ਤੇ ਉਹ ਛੋਟੇ ਕਿਰਦਾਰਾਂ ਨੇ ਕਰਕੇ ਬਾਈ ਨੇ ਵੱਡਾ ਕਿਰਦਾਰ ਕਰ।
ਡੈਫੀਨੇਟ ਲੈ ਕੇ ਆਵਾਂਗੇ ਅਸੀਂ। ਪ੍ਰਿੰਸ ਹੱਸਦਾ ਵਾ, ਪ੍ਰਿੰਸ ਨੂੰ ਪਤਾ ਬਹੁਤ ਕੁਝ ਚੀਜ਼ਾਂ ਲੈ ਕੇ ਆਉਣੀਆਂ ਆਪਾਂ, ਹਲੇ ਤਾਂ ਆਪਾਂ ਸ਼ੁਰੂ ਹੋਏ ਆ।
ਮੈਂ ਅਸਲ 'ਚ ਨਾ ਇਹ ਫਿਲਮ ਦਾ ਮੇਰੇ ਲਈ ਕੁਛ ਅੱਡ ਹੀ ਮਾਹੌਲ ਰਿਹਾ ਵੀ ਮੈਂ ਵਾਰਨਿੰਗ ਹੋਰ ਸਾਰੇ ਰੰਗ ਰੁੰਗ ਮੇਰਾ ਕਾਲਾ ਉਵੇਂ ਹੁੰਦਾ ਸੀ, ਤੇ ਮੈਂ ਪਹਿਲੇ ਦਿਨ ਗਿਆ, ਉਹਨਾਂ ਨੇ ਆ ਸ਼ਰਟਾਂ ਸ਼ੁਰਟਾਂ ਰੱਖੀਆਂ, ਮੇਰਾ ਮੇਕਅਪ ਮੁਕਅਪ ਕਰਤਾ। ਮੈਂ ਬਾਈ ਕੋਲੇ ਜਾ ਵੜਿਆ ਵੈਂਟੀ 'ਚ। ਮੈਂ ਕਿਹਾ, ਬਾਈ ਜੀ, ਇਹਨਾਂ ਨੇ ਤਾਂ ਮੈਨੂੰ ਸੋਹਣਾ ਹੀ ਬਹੁਤ ਬਣਾਤਾ, ਵੀ ਠੀਕ ਆ ਇਹ? ਕਹਿੰਦੇ, ਨਹੀਂ, ਐਤਕੀ ਤੂੰ ਦੇਖੀ ਤੇਰਾ ਮਾਹੌਲ ਵੀ ਤੈਨੂੰ ਤੂੰ ਤੇ ਜਿਹੜਾ ਤੇਰਾ ਚੱਲਦਾ ਆਉਂਦਾ, ਤੂੰ ਵਾਰਨਿੰਗ ਕਰਦਾ, ਕ੍ਰਿਮੀਨਲ ਕੀਤੀ, ਚੇਤਾ ਸਿੰਘ ਕੀਤੀ, ਇਹ ਤੇਰਾ ਅਲੱਗ ਜ਼ੋਨ ਹੋਊਗਾ। ਪਰ ਮੈਨੂੰ ਅੱਜ ਦੇਖ ਕੇ ਸੱਚੀ ਹੀ ਲੱਗਿਆ ਵੀ
ਇਹ ਇਹ ਵਿਚਾਰਾ ਕਦੇ ਚਾਕੂ ਛੁਰੀਆਂ ਪਊਏ ਕੂ ਲਿਪਾਂ ਚੋਂ ਬਾਹਰ ਹੀ ਨਹੀਂ ਸੀ ਨਿਕਲਦਾ, ਇਹਨੂੰ ਰੋਲ ਹੋ ਜਾਂਦੇ ਸੀ।
ਇਹਦੇ ਨਾਲ ਇੱਕ ਹੋਰ ਪੈਟਰਨ, ਇੱਕ ਹੋਰ ਮਾਹੌਲ ਉਹ ਆ ਗਿਆ ਔਰ ਮਜ਼ਾ ਆਊ। ਦੇਖੋ, ਕਿਰਦਾਰ ਕਿਰਦਾਰ ਹੀ ਹੁੰਦਾ, ਛੋਟਾ ਵੱਡਾ ਤਾਂ ਕੁਝ ਹੁੰਦਾ ਨਹੀਂ। ਜੇ ਮੈਂ ਛੋਟੇ ਕਿਰਦਾਰ ਕਰਦਾ ਸੀ ਤੇ ਮੈਂ ਉਸਤਾਦ ਜੀ ਨੂੰ ਮਿਲਿਆ, ਬਾਈ ਨੂੰ ਮਿਲਿਆ, ਹਨਾ? ਤੇ ਉਹ ਛੋਟੇ ਕਿਰਦਾਰਾਂ ਨੇ ਕਰਕੇ ਬਾਈ ਨੇ ਵੱਡਾ ਕਿਰਦਾਰ ਕਰ।
ਡੈਫੀਨੇਟ ਲੈ ਕੇ ਆਵਾਂਗੇ ਅਸੀਂ। ਪ੍ਰਿੰਸ ਹੱਸਦਾ ਵਾ, ਪ੍ਰਿੰਸ ਨੂੰ ਪਤਾ ਬਹੁਤ ਕੁਝ ਚੀਜ਼ਾਂ ਲੈ ਕੇ ਆਉਣੀਆਂ ਆਪਾਂ, ਹਲੇ ਤਾਂ ਆਪਾਂ ਸ਼ੁਰੂ ਹੋਏ ਆ।
ਮੈਂ ਅਸਲ 'ਚ ਨਾ ਇਹ ਫਿਲਮ ਦਾ ਮੇਰੇ ਲਈ ਕੁਛ ਅੱਡ ਹੀ ਮਾਹੌਲ ਰਿਹਾ ਮੈਂ ਵਾਰਨਿੰਗ ਹੋਰ ਸਾਰੇ ਰੰਗ ਰੁੰਗ ਮੇਰਾ ਕਾਲਾ ਉਵੇਂ ਹੁੰਦਾ ਸੀ, ਤੇ ਮੈਂ ਪਹਿਲੇ ਦਿਨ ਗਿਆ, ਉਹਨਾਂ ਨੇ ਐ ਸ਼ਰਟਾਂ ਸ਼ੁਰਟਾਂ ਰੱਖੀਆਂ, ਮੇਰਾ ਮੇਕਅਪ ਮੁਕਅਪ ਕਰਤਾ। ਮੈਂ ਬਾਈ ਕੋਲੇ ਜਾ ਵੜਿਆ ਵੈਂਟੀ 'ਚ। ਮੈਂ ਕਿਹਾ, ਬਾਈ ਜੀ, ਇਹਨਾਂ ਨੇ ਤਾਂ ਮੈਨੂੰ ਸੋਹਣਾ ਹੀ ਬਹੁਤ ਬਣਾਤਾ, ਵੀ ਠੀਕ ਆ ਇਹ? ਕਹਿੰਦੇ, ਨਹੀਂ, ਐਤਕੀ ਤੂੰ ਦੇਖੀ ਤੇਰਾ ਮਾਹੌਲ ਵੀ ਤੈਨੂੰ ਤੂੰ ਤੇ ਜਿਹੜਾ ਤੇਰਾ ਚੱਲਦਾ ਆਉਂਦਾ, ਤੂੰ ਵਾਰਨਿੰਗ ਕਰਦਾ, ਕ੍ਰਿਮੀਨਲ ਕੀਤੀ, ਚੇਤਾ ਸਿੰਘ ਕੀਤੀ, ਇਹ ਤੇਰਾ ਅਲੱਗ ਜ਼ੋਨ ਹੋਊਗਾ। ਔਰ ਮੈਨੂੰ ਅੱਜ ਦੇਖ ਕੇ ਸੱਚੀ ਹੀ ਲੱਗਿਆ ਵੀ
ਇਹ ਇਹ ਵਿਚਾਰਾ ਕਦੇ ਚਾਕੂ ਛੁਰੀਆਂ ਪਊਏ ਕੂ ਲਿਪਾਂ ਚੋਂ ਬਾਹਰ ਹੀ ਨਹੀਂ ਸੀ ਨਿਕਲਦਾ, ਇਹਨੂੰ ਰੋਲ ਹੋ ਜੇ ਦਿੰਦੇ ਸੀ।
ਇਹਦੇ ਨਾਲ ਇੱਕ ਹੋਰ ਪੈਟਰਨ, ਇੱਕ ਹੋਰ ਮਾਹੌਲ ਉਹ ਆ ਗਿਆ ਔਰ ਮਜ਼ਾ ਆਊ। ਦੇਖੋ, ਕਿਰਦਾਰ ਕਿਰਦਾਰ ਹੀ ਹੁੰਦਾ, ਛੋਟਾ ਵੱਡਾ ਤਾਂ ਕੁਝ ਹੁੰਦਾ ਨਹੀਂ।
Yes.
ਜੇ ਮੈਂ ਛੋਟੇ ਕਿਰਦਾਰ ਕਰਦਾ ਸੀ ਤੇ ਮੈਂ ਉਸਤਾਦ ਜੀ ਨੂੰ ਮਿਲਿਆ, ਬਾਈ ਨੂੰ ਮਿਲਿਆ, ਹਨਾ, ਤੇ ਉਹ ਛੋਟੇ ਕਿਰਦਾਰਾਂ ਨੇ ਕਰਕੇ ਬਾਈ ਨੇ ਵੱਡਾ ਕਿਰਦਾਰ ਕਰ।